ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. Bathinda Lok Sabha Seat ਦੀ ਅੱਜ ਗੱਲ ਕਰਦੇ ਹਾਂ। ਅਜੇ ਤੱਕ ਕਿਸੇ ਵੀ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ ਹੈ, ਪਰ ਕਿਹਦੀ ਚਰਚਾ ਹੈ, ਕਿਸ ਦੀਆਂ ਸਰਗਰਮੀਆਂ ਵਧੀਆ ਨੇ ਇਸ ਹਲਕੇ 'ਚ, ਉਸ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੁੜੇ ਨੇ ਗੱਲਬਾਤ ਕਰਨ ਦੇ ਲਈ, ਚਰਚਾ ਕਰਨ ਦੇ ਲਈ। ਅਮਰਜੀਤ, ਅਗਰ ਮੈਂ ਸੋਸ਼ਲ ਮੀਡੀਆ ਦੀ ਸਭ ਤੋਂ ਪਹਿਲਾਂ ਗੱਲ ਕਰਾਂ ਤੇ ਇਹ ਵੀ ਚੱਲ ਰਿਹਾ ਹੈ ਕਾਫੀ ਕਿ ਬਲਕੌਰ ਸਿੰਘ ਸਿੱਧੂ ਮੂਸੇਵਾਲਾ ਦੇ ਜੋ ਪਿਤਾ ਨੇ ਉਹ ਹੋ ਸਕਦੇ ਨੇ ਬਠਿੰਡਾ ਤੋਂ ਲੋਕ ਸਭਾ ਦੇ ਕੈਂਡੀਡੇਟ। ਵੱਖ-ਵੱਖ ਪਾਰਟੀਆਂ ਉਹਨਾਂ ਨੂੰ ਅਪਰੋਚ ਕਰ ਰਹੀਆਂ ਨੇ। ਕੀ ਇਸ ਖਬਰ 'ਚ ਕੋਈ ਦਮ ਹੈ?
ਬਿਲਕੁਲ, ਸਤਿ ਸ੍ਰੀ ਅਕਾਲ ਜੀ। Punjab Tak ਦੇਖ ਰਹੇ ਸਰੋਤਿਆਂ ਦਾ। ਤੁਸੀਂ ਗੱਲ ਕੀਤੀ ਆ ਅਰਸ਼ ਜੀ ਲੋਕ ਸਭਾ ਬਠਿੰਡਾ ਹਲਕੇ ਦੀ, ਤਾਂ ਸਰਗਰਮੀਆਂ ਕਾਫੀ ਜਿਹੜੀਆਂ ਬਣੀਆਂ ਹੋਈਆਂ ਨੇ, ਵੱਖ-ਵੱਖ ਉਮੀਦਵਾਰ ਆਪਣੇ ਦਾਅਵੇਦਾਰੀਆਂ ਜਤਾ ਰਹੇ ਨੇ ਤੇ ਜਿੱਤ ਦੇ ਵੀ ਦਾਅਵੇ ਲਗਾਤਾਰ ਚੱਲਣੇ ਸ਼ੁਰੂ ਹੋ ਚੁੱਕੇ ਨੇਗੇ। ਤਾਂ ਗੱਲ ਕੀਤੀ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੀ, ਉਹਨਾਂ ਨੂੰ ਲੈ ਕੇ ਜਿਹੜਾ ਕਾਫੀ ਚਰਚਾਵਾਂ ਚੱਲ ਰਹੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਲੋਕ ਸਭਾ ਹਲਕਾ ਬਠਿੰਡੇ ਤੋਂ ਉਮੀਦਵਾਰ ਜਿਹੜੇ ਆਪਣੇ ਆਪ ਨੂੰ ਐਲਾਨਣ, ਤਾਂ ਕਿ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਨੇ ਉਹ ਵੀ ਇਹ ਉਡੀਕ ਕਰ ਰਹੇ ਨੇ ਲਗਾਤਾਰ ਸਿੱਧੂ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਚਾਹੁੰਦੇ ਆ ਕਿ ਉਹ ਬਠਿੰਡਾ ਹਲਕੇ ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਹੋਣ, ਕਿਉਂਕਿ ਸਿੱਧੂ ਮੂਸੇਵਾਲਾ ਖੁਦ ਜਿਹੜਾ ਵਿਧਾਨ ਸਭਾ ਹਲਕਾ ਮਾਨਸਾ ਤੋਂ ਚੋਣ ਲੜਿਆ ਸੀ, ਤਾਂ ਹਾਲਾਂਕਿ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਤਾਂ ਕਿਤੇ ਨਾ ਕਿਤੇ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਨੇ ਜਿਹੜੇ ਉਹ ਜ਼ਰੂਰ ਚਾਹੁੰਦੇ ਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਉਮੀਦਵਾਰ ਹੋਣ ਇੱਥੋਂ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਜਿਹੜਾ ਸਾਫ਼ ਹਾਲੇ ਤੱਕ ਇਹ ਕਿਹਾ ਗਿਆ ਕਿ ਹਾਲੇ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਨ ਦਾ ਉਹਨਾਂ ਦਾ ਜਿਹੜਾ ਕੋਈ ਪਲਾਨ ਨਹੀਂ ਹੈਗਾ, ਕਿਉਂਕਿ ਉਹ ਸਿਰਫ ਸਿੱਧੂ ਮੂਸੇਵਾਲਾ ਦੇ ਇਨਸਾਫ ਨੂੰ ਲੈ ਕੇ ਜਿਹੜਾ ਉਧਰ ਜਿਹੜਾ ਆਪਣੀ ਨਿਗਾਹ ਟਿਕਾਈ ਹੋਈ ਆ ਕਿ ਆਪਣੇ ਬੇਟੇ ਨੂੰ ਜਿਹੜਾ ਇਨਸਾਫ ਲੈ ਸਕਣ। ਜੀ
ਹੂੰ ਬਿਲਕੁਲ, ਇਹ ਵੀ ਜਾਣਕਾਰੀਆਂ ਸਾਹਮਣੇ ਆਉਂਦੀਆਂ ਨੇ ਕਿ ਕਾਂਗਰਸ ਲਗਾਤਾਰ ਉਹਨਾਂ ਨਾਲ ਕੰਟੈਕਟ ਕਰ ਰਹੀ ਹੈ ਕਿ ਕਿ ਉਹ ਕਾਂਗਰਸ ਦੇ ਉਮੀਦਵਾਰ ਹੋਣ। ਇਹੀ ਇਹੋ ਜਿਹੀ ਕੋਈ ਚਰਚਾ ਹੈ?
ਬਿਲਕੁਲ, ਦੇਖੋ ਅਰਸੀ, ਤੁਸੀਂ ਗੱਲ ਕੀਤੀ ਹੈਗੀ ਕਾਂਗਰਸ ਦੀ, ਤਾਂ ਹਾਲਾਂਕਿ ਇਕੱਲੇ ਕਾਂਗਰਸ ਦੀ ਗੱਲ ਨਹੀਂ ਜਿਹੜੀ ਇੱਥੇ ਕੀਤੀ ਜਾ ਸਕਦੀ, ਕਿਉਂਕਿ ਦੂਸਰੀਆਂ ਪਾਰਟੀਆਂ ਵੀ ਜਿਹੜਾ ਪੱਤਾ ਖੇਡਣਾ ਚਾਹੁੰਦੀਆਂ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਉੱਪਰ, ਕਿਉਂਕਿ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਜਿਹੜੇ ਦੇਸ਼ ਦੇ ਕੋਨੇ-ਕੋਨੇ ਵਿੱਚ ਬੈਠੇ ਆ, ਤਾਂ ਕਿਤੇ ਨਾ ਕਿਤੇ ਭਾਜਪਾ ਵੀ ਜਿਹੜਾ ਰਾਬਤਾ ਕਾਇਮ ਕਰ ਰਹੀ ਆ ਸਿੱਧੂ ਮੂਸੇਵਾਲੇ ਦੇ ਪਿਤਾ ਨਾਲ ਕਿ ਉਹਨਾਂ ਨੂੰ ਕਿਤੋਂ ਨਾ ਕਿਤੋਂ ਉਮੀਦਵਾਰ ਐਲਾਨਿਆ ਜਾ ਸਕੇ, ਤਾਂ ਕਿ ਬਾਕੀ ਰਾਜਾਂ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਵੋਟ ਬੈਂਕ ਹਾਸਲ ਹੋ ਸਕੇ। ਤਾਂ ਕਾਂਗਰਸ ਵੱਲੋਂ ਜਿਹੜਾ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਸਿੱਧੂ ਮੂਸੇਵਾਲਾ ਦੇ ਘਰ ਵੀ ਜਿਹੜੇ ਪਹੁੰਚੇ ਸੀ ਕਿ ਅਗਰ ਉਹ ਦਾਅਵੇ ਦਾਅਵਾ ਜਤਾਉਣਾ ਚਾਹੁੰਦੇ ਨੇ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਚੋਣ ਲੜਨਾ ਚਾਹੁੰਦੇ ਆ, ਤਾਂ ਪਾਰਟੀ ਹਾਈ ਕਮਾਂਡ ਜਿਹੜਾ ਉਹਨਾਂ ਨੂੰ ਉਮੀਦਵਾਰ ਐਲਾਨ ਸਕਦੀ ਆ। ਤਾਂ ਅਕਾਲੀ ਦਲ ਵੱਲੋਂ ਵੀ ਜਿਹੜਾ ਸੂਤਰਾਂ ਤੋਂ ਪਤਾ ਚੱਲਿਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਤੱਕ ਪਹੁੰਚ ਕੀਤੀ ਸੀ ਕਿ ਉਹ ਅਗਰ ਚੋਣ ਇੱਥੋਂ ਲੜਨਾ ਚਾਹੁੰਦੇ ਹੈਗੇ ਜਾਂ ਕਿਸੇ ਹੋਰ ਹਲਕੇ ਤੋਂ ਲੜਨਾ ਚਾਹੁੰਦੇ ਆ, ਤਾਂ ਉਹ ਆਪਣਾ ਜਿਹੜਾ ਉਮੀਦਵਾਰ ਉਸ ਹਲਕੇ ਦੇ ਵਿੱਚ ਨਹੀਂ ਉਤਾਰਨਗੇ। ਤਾਂ ਹੋਰ ਵੀ ਜਿਹੜੇ ਵੱਖ-ਵੱਖ, ਜਿਸ ਤਰ੍ਹਾਂ ਲੱਖਾ ਸਿਧਾਣਾ ਦੀ ਗੱਲ ਕੀਤੀ ਜਾਵੇ, ਲੱਖਾ ਸਿਧਾਣਾ ਵੀ ਰਾਬਤਾ ਕਾਇਮ ਕਰ ਰਿਹਾ ਹੈਗਾ। ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੇਤਾ ਨੇ ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਪਹੁੰਚ ਜ਼ਰੂਰ ਕਰ ਰਿਹਾ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਹਾਲੇ ਕਿਸੇ ਵੀ ਪਾਰਟੀ ਨੂੰ ਜਾਂ ਕੋਈ ਐਸਾ ਐਲਾਨ ਜਿਹੜਾ ਨਹੀਂ ਕੀਤਾ ਕਿ ਉਹ ਕਿਹੜੀ ਪਾਰਟੀ ਵੱਲੋਂ ਚੋਣ ਲੜਨਗੇ ਜਾਂ ਉਮੀਦਵਾਰ ਜਿਹੜਾ ਖੁਦ ਨੂੰ ਜਿਹੜਾ ਹਲੇ ਸ਼ੋਅ ਨਹੀਂ ਕਰਨਾ ਚਾਹੁੰਦੇ ਜੀ।
ਹੂੰ ਪਰ ਬਿਲਕੁਲ ਸਿੱਧੂ ਮੂਸੇਵਾਲਾ ਕਿੰਨਾ ਵੱਡਾ ਨਾਮ ਹੈ, ਇਸ ਤੋਂ ਪਾਰਟੀਆਂ ਚੰਗੀ ਤਰ੍ਹਾਂ ਵਾਕਿਫ ਨੇ ਤੇ ਇਸੇ ਨਾਮ ਦੀ ਵਰਤੋਂ ਉਹ ਚੋਣਾਂ 'ਚ ਕਰਨਾ ਚਾਹੁੰਦੀਆਂ ਨੇ। ਪਰ ਜਿਵੇਂ ਤੁਸੀਂ ਕਿਹਾ ਕਿ ਪਰਿਵਾਰ ਸਾਫ਼ ਮਨਾ ਕਰ ਚੁੱਕਾ ਹੈ ਕਿ ਉਹ ਅਜੇ ਇਸ ਸਫ਼ਰ 'ਚ ਨਹੀਂ ਤੁਰਨਾ ਚਾਹੁੰਦਾ। ਖੈਰ, ਮੂਸੇਵਾਲਾ ਦੇ ਪਿਤਾ ਨੇ ਤਾਂ ਮਨਾ ਕਰਤਾ ਕਿ ਉਹ ਕਿਸੇ ਵੀ ਪਾਰਟੀ ਦੇ ਕੈਂਡੀਡੇਟ ਨਹੀਂ ਹੋਣਗੇ ਇਹਨਾਂ ਚੋਣਾਂ 'ਚ। ਹਾਲਾਂਕਿ ਸੋਸ਼ਲ ਮੀਡੀਆ ਤੇ ਉਸ ਦੇ ਪ੍ਰਸ਼ੰਸਕ ਜੋ ਨੇ ਮੂਸੇਵਾਲਾ ਦੇ, ਉਹ ਇਹ ਮੰਗ ਚੁੱਕਦੇ ਰਹਿੰਦੇ ਨੇ। ਖੈਰ, ਅਗਰ ਮੈਂ ਅਕਾਲੀ ਦਲ ਦੀ ਗੱਲ ਕਰਾਂ ਤੇ ਮੌਜੂਦਾ ਸਾਂਸਦ ਨੇ ਹਰਸਿਮਰਤ ਕੌਰ ਬਾਦਲ, ਕੀ ਲੱਗਦਾ ਹੈ ਉਹੀ ਰਿਪੀਟ ਕਰਨਗੇ, ਉਹੀ ਇੱਕ ਵਾਰ ਮੁੜ ਤੋਂ ਉਮੀਦਵਾਰ ਹੋਣਗੇ ਜਾਂ ਕੋਈ ਹੋਰ ਉਮੀਦਵਾਰ ਵੀ ਹੋ ਸਕਦਾ ਹੈ?
ਬਿਲਕੁਲ, ਦੇਖੋ ਅਰਸ, ਬਾਦਲ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਦਿੱਗਜ ਨੇ ਦਿੱਗਜ ਨੇਤਾ ਨੇ ਹਰਸਿਮਰਤ ਕੌਰ ਬਾਦਲ, ਕਿਉਂਕਿ ਬਾਦਲ ਪਰਿਵਾਰ ਨੂੰ ਤਿੰਨ ਵਾਰ ਜਿਹੜਾ ਜਿੱਤ ਹਾਸਲ ਕਰਵਾਈ ਹੈਗੀ ਹਰਸਿਮਰਤ ਕੌਰ ਬਾਦਲ ਵੱਲੋਂ।
ਜੀ।
ਗੱਲ ਕੀਤੀ ਜਾਵੇ ਤਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨਾਲ ਟੱਕਰ ਸੀ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਲੱਖ ਤੋਂ ਜ਼ਿਆਦਾ ਵੋਟ ਜਿਹੜੀ ਲੀਡ ਨਾਲ ਇੱਥੋਂ ਲੋਕ ਸਭਾ ਹਲਕਾ ਬਠਿੰਡਾ ਤੇ ਜਿੱਤ ਦਰਜ ਕੀਤੀ ਸੀ।
ਹੂੰ
ਉਸ ਤੋਂ ਬਾਅਦ ਦੋਨੇ ਪਰਿਵਾਰਾਂ ਦੀ ਮਨਪ੍ਰੀਤ ਬਾਦਲ ਦੇ ਨਾਲ ਟੱਕਰ ਹੋਈ ਸੀਗੀ ਤਾਂ ਉਦੋਂ ਵੀ ਜਿੱਤ ਹਾਸਲ ਕੀਤੀ ਸੀ।
ਹੂੰ
ਤਾਂ ਉਸ ਤੋਂ ਬਾਅਦ ਲੋਕ ਸਭਾ ਹਲਕਾ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਤੀਜੀ ਵਾਰ ਜਿਹੜਾ ਅਮਰਿੰਦਰ ਰਾਜਾ ਵੜਿੰਗ ਨਾਲ ਜਿਹੜਾ ਫਸਵਾਂ ਮੁਕਾਬਲਾ ਸੀ, ਜੋ ਵੀਹ ਤੋਂ ਇੱਕੀ ਹਜ਼ਾਰ ਦੀ ਜਿਹੜੀ ਲੀਡ ਨਾਲ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਇੱਥੇ ਲੀਡ ਜਿਹੜੀ ਦਰਜ ਕੀਤੀ ਗਈ ਸੀ। ਹਾਲਾਂਕਿ ਹੁਣ ਵੀ ਜਿਹੜਾ ਉਹਨਾਂ ਵੱਲੋਂ ਚੋਣ ਸਰਗਰਮੀਆਂ ਹੁਣ ਤੋਂ ਹੀ ਤੇਜ਼ ਕਰ ਦਿੱਤੀਆਂ ਨੇਗੀਆਂ। ਵੱਖ-ਵੱਖ ਹਲਕਿਆਂ ਦੇ ਵਿੱਚ ਲਗਾਤਾਰ ਉਹ ਵਰਕਰਾਂ ਨਾਲ, ਲੋਕਾਂ ਨਾਲ ਮਿਲਣੀਆਂ ਦਾ ਦੌਰ ਜਿਹੜਾ ਲਗਾਤਾਰ ਚੱਲ ਰਿਹਾ।
ਹੂੰ
ਤਾਂ ਦਾਅਵਾ ਜਿਹੜਾ ਹਰਸਿਮਰਤ ਕੌਰ ਬਾਦਲ ਵੱਲੋਂ ਜਿਹੜਾ ਠੋਕ ਦਿੱਤਾ ਗਿਆ ਗਾ, ਤਾਂ ਉਮੀਦਵਾਰ ਜਿਹੜਾ ਇੱਥੋਂ ਹਰਸਿਮਰਤ ਕੌਰ ਬਾਦਲ ਹੀ ਹੋਣਗੇ ਲੋਕ ਸਭਾ ਹਲਕਿਆਂ ਤੋਂ, ਇਹਦੇ ਵਿੱਚ ਕਹਿਣ ਦੇ ਵਿੱਚ ਕੋਈ ਜਿਹੜਾ ਦੋ ਰਾਏ ਨਹੀਂ ਜੀ।
ਬਿਲਕੁਲ, ਉਹਨਾਂ ਦੀਆਂ ਸਰਗਰਮੀਆਂ ਅਸੀਂ ਵੀ ਲਗਾਤਾਰ ਦੇਖ ਰਹੇ ਤੇ ਇਹਨਾਂ ਵੱਲ ਦੇਖ ਕੇ ਇਹੀ ਲੱਗਦਾ ਹੈ ਕਿ ਉਹਨਾਂ ਦੇ ਨਾਮ ਤੇ ਮੋਹਰ ਲੱਗੇਗੀ, ਕੋਈ ਮੁੜ ਤੋਂ ਹਰਸਿਮਰਤ ਕੌਰ ਬਾਦਲ ਹੀ ਅਕਾਲੀ ਦਲ ਵੱਲੋਂ ਮੈਦਾਨ 'ਚ ਹੋਣਗੇ। ਹੁਣ ਮੈਂ ਅਮਰਜੀਤ ਜੀ, ਬੀਜੇਪੀ ਦੀ ਗੱਲ ਅਕਾਲੀ ਦਲ ਤੋਂ ਵੱਖ ਹੋ ਕੇ ਕਰਾਂ ਜਾਂ ਗੱਠਜੋੜ ਪੱਕਾ ਮੰਨੀਏ ਕਿ ਇਹ ਜਿਹੜੀ ਸੀਟ ਹੈ ਇਹ ਅਕਾਲੀ ਦਲ ਦੇ ਖਾਤੇ 'ਚ ਜਾਏਗੀ ਇਸ ਗੱਠਜੋੜ 'ਚ, ਜਾਂ ਬੀਜੇਪੀ ਨੇ ਵੀ ਤਿਆਰੀ ਬਠਿੰਡਾ ਤੋਂ ਕੱਸੀ ਹੋਈ ਹੈ? ਕੀ ਕੁਝ ਜਾਣਕਾਰੀ ਹੈ ਇਸ ਨੂੰ ਲੈ ਕੇ?
ਦੇਖੋ, ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ ਅਰਸ਼ ਜੀ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੀਆਂ, ਕਿਉਂਕਿ ਪਹਿਲਾਂ ਵੀ ਭਾਈਵਾਲ ਪਾਰਟੀ ਰਹੀ ਆ, ਕਿਸਾਨਾਂ ਦੇ ਸੰਘਰਸ਼ ਵੇਲੇ ਜਿਹੜਾ ਇਹਨਾਂ ਨੂੰ ਰਸਤਾ ਅਲੱਗ-ਅਲੱਗ ਕਰਨਾ ਪਿਆ।
ਹੂੰ
ਹਾਲਾਂਕਿ ਖੁੱਲ੍ਹ ਕੇ ਕੋਈ ਵੀ ਜਿਹੜਾ ਨੇਤਾ ਬੋਲਣ ਨੂੰ ਤਿਆਰ ਨਹੀਂ। ਬੀਬਾ ਹਰਸਿਮਰਤ ਕੌਰ ਬਾਦਲ ਨਾਲ ਗੱਲਬਾਤ ਵੀ ਕਈ ਵਾਰੀ ਸਵਾਲ ਵੀ ਕੀਤੇ ਗਏ ਨੇ ਕਿ ਕੀ ਗੱਠਜੋੜ ਹੋਏਗਾ। ਉਹਨਾਂ ਕੋਲੋਂ ਜਿਹੜਾ ਸਾਫ਼ ਇਹ ਕਹਿ ਦਿੱਤਾ ਗਿਆ ਗਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਜਿਹੜਾ ਪਾਰਟੀ ਕੋਈ ਵੀ ਜਿਹੜਾ ਕਿਸੇ ਪਾਰਟੀ ਨਾਲ ਅਗਰ ਅਲਾਇੰਸ ਕਰੇਗੀ ਤਾਂ ਖੁੱਲ੍ਹ ਕੇ ਜਿਹੜਾ ਨਹੀਂ ਕਿਹਾ ਗਿਆ ਹੈਗਾ।
ਹੂੰ
ਤਾਂ ਅਗਰ ਸਮਝੌਤਾ ਹੁੰਦਾਗਾ ਤਾਂ ਅਕਾਲੀ ਭਾਜਪਾ ਦਾ ਪੰਜਾਬ ਦੇ ਵਿੱਚ, ਤਾਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਹੀ ਜਿਹੜੇ ਇੱਥੋਂ ਹੋਣਗੇ।
ਹੂੰ
ਹਾਲਾਂਕਿ ਅਗਰ ਨਹੀਂ ਸਮਝੌਤਾ ਸਿਰੇ ਚੜ੍ਹਦਾ ਅਕਾਲੀ ਭਾਜਪਾ ਦਾ, ਤਾਂ ਇੱਥੋਂ ਦੋ ਨੇਤਾ ਦੇ ਜਿਹੜੇ ਨਾਮ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇਗੇ, ਸਰੂਪ ਚੰਦ ਸਿੰਗਲਾ ਦੀ ਗੱਲ ਕੀਤੀ ਜਾਵੇ ਜਾਂ ਜਗਦੀਪ ਸਿੰਘ ਨਕਈ, ਕਿਉਂਕਿ ਜਗਦੀਪ ਸਿੰਘ ਨਕਈ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਭਾਜਪਾ ਦੇ ਵਿੱਚ ਆਏ ਸੀ, ਉਹਨਾਂ ਦਾ ਵੀ ਕਾਫੀ ਜਿਹੜਾ ਨਾਮ ਚਰਚਾ ਦੇ ਵਿੱਚ ਚੱਲ ਰਿਹਾ ਹੈਗਾ। ਤਾਂ ਦਿਆਲ ਸਿੰਘ ਸੋਢੀ ਨੇ ਜੋ ਭਾਜਪਾ ਦੇ ਨੇਤਾ ਨੇਗੇ, ਉਹਨਾਂ ਦਾ ਵੀ ਜਿਹੜਾ ਹੁਣ ਚਰਚਾ ਦੇ ਵਿੱਚ ਨਾਮ ਚੱਲ ਰਿਹਾ, ਕਿਉਂਕਿ ਤਿੰਨੇ ਨੇਤਾਵਾਂ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਸ਼ੁਰੂ ਕੀਤੀਆਂ ਹੋਈਆਂ ਨੇ। ਜੀ
ਹੂੰ ਤਾਂ ਬਿਲਕੁਲ ਦੇਖਦੇ ਹਾਂ ਕਿ ਗੱਠਜੋੜ ਜੋ ਹੈ, ਜੋ ਚਰਚਾਵਾਂ ਚੱਲ ਰਹੀਆਂ ਨੇ, ਇਸ ਤੇ ਕਦੋਂ ਮੋਹਰ ਲੱਗਦੀ ਹੈ ਤੇ ਕੀ ਫੈਸਲਾ ਲਿਆ ਜਾਂਦਾ ਹੈ। ਖੈਰ, ਹੁਣ ਮੈਂ ਕਾਂਗਰਸ ਦੀ ਗੱਲ ਕਰਾਂ ਤੇ ਕਾਂਗਰਸ ਦਾ ਕੌਣ ਕੈਂਡੀਡੇਟ ਹੋ ਸਕਦਾ ਹੈ ਬਠਿੰਡਾ ਤੋਂ?
ਅਰਸ਼ ਜੀ, ਕਾਂਗਰਸ ਦੀ ਗੱਲ ਤੁਸੀਂ ਕੀਤੀ ਆ, ਕਾਂਗਰਸ ਦੀਆਂ ਜਿਹੜੀਆਂ ਵੱਖ-ਵੱਖ ਜਿਹੜੇ ਨੇਤਾ ਹੈਗੇ ਨੇ ਆਪਣੀਆਂ ਦਾਅਵੇਦਾਰੀਆਂ ਜਤਾ ਰਹੇ ਨੇ, ਪਰ ਸਭ ਤੋਂ ਜਿਹੜੀ ਦਾਅਵੇਦਾਰੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਆਪਾਂ ਇੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈਗੀ ਅੰਮ੍ਰਿਤਾ ਵੜਿੰਗ, ਉਹਨਾਂ ਵੱਲੋਂ ਲਗਾਤਾਰ ਇੱਕ ਸੁਸਾਇਟੀ ਬਣਾ ਕੇ ਲਗਾਤਾਰ ਪਿੰਡਾਂ ਦੇ ਵਿੱਚ ਆਪਣਾ ਜਿਹੜਾ ਚੋਣ ਪ੍ਰਚਾਰ ਕਹਿ ਸਕਦੇ ਹਾਂ ਅਸੀਂ ਜਾਂ ਲੋਕਾਂ ਨਾਲ ਰਾਬਤਾ ਕਹਿ ਸਕਦੇ ਹਾਂ, ਉਹ ਲਗਾਤਾਰ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਜਿਹੜਾ ਅੰਮ੍ਰਿਤਾ ਵੜਿੰਗ ਜਿਹੜੇ ਲੋਕ ਸਭਾ ਹਲਕਾ ਬਠਿੰਡੇ ਤੋਂ ਉਮੀਦਵਾਰ ਜਿਹੜਾ ਹੋ ਸਕਦੇ ਨੇ। ਦੂਜੇ ਪਾਸੇ ਸਾਬਕਾ ਵਿਧਾਇਕ ਨੇ ਮਾਨਸਾ ਜ਼ਿਲ੍ਹੇ ਦੇ ਹਲਕਾ ਸਰਦੂਲਗੜ੍ਹ ਤੋਂ ਅਜੀਤ ਸਿੰਘ ਮੋਫਰ, ਉਹ ਵੀ ਆਪਣੀ ਜਿਹੜੀ ਦਾਅਵੇਦਾਰੀ ਜਤਾ ਰਹੇ ਆ ਕਿ ਉਹ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਜਿਹੜੇ ਹੋ ਸਕਦੇ ਆ। ਦੂਜਾ ਗੱਲ ਕੀਤੀ ਜਾਵੇ ਅਕਾਲੀ ਦਲ ਤੋਂ ਜਿਹੜਾ ਕਾਂਗਰਸ ਦੇ ਵਿੱਚ ਆਏ ਨੇਗੇ ਜੀਤਮਿੰਦਰ ਸਿੰਘ ਸਿੱਧੂ, ਉਹਨਾਂ ਦਾ ਵੀ ਕਾਫੀ ਜਿਹੜਾ ਰਾਜਨੀਤੀ ਦੇ ਵਿੱਚ ਕੱਦ ਵੱਡਾ ਹੈਗਾਗਾ, ਉਹ ਵੀ ਜਿਹੜੀ ਆਪਣੀ ਦਾਅਵੇਦਾਰੀ ਜਤਾ ਰਿਹਾ। ਤਾਂ ਹਾਲਾਂਕਿ ਤਿੰਨੇ ਜਿਹੜੇ ਦਾਅਵੇਦਾਰ ਇੱਥੇ ਫਿਲਹਾਲ ਜਿਹੜਾ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚੋਂ ਦੇਖਣ ਨੂੰ ਜਿਹੜੇ ਸਾਹਮਣੇ ਤਿੰਨ ਚਿਹਰੇ ਜਿਹੜੇ ਸਾਹਮਣੇ ਆ ਰਹੇ ਨੇ, ਹਾਲਾਂਕਿ ਜ਼ਿਆਦਾ ਜਿਹੜਾ ਨਾਮ ਅੰਮ੍ਰਿਤਾ ਵੜਿੰਗ ਦਾ ਲਿਸਟ ਦੇ ਵਿੱਚ ਉੱਪਰ ਨਜ਼ਰ ਆ ਰਿਹਾ। ਜੀ
ਬਿਲਕੁਲ, ਦਾਅਵੇਦਾਰੀਆਂ ਇੱਧਰ ਕਾਂਗਰਸ ਵਾਲੇ ਪਾਸੇ ਵੀ ਬਹੁਤ ਨੇ। ਜਿਵੇਂ ਤੁਸੀਂ ਅੰਮ੍ਰਿਤਾ ਵੜਿੰਗ ਦਾ ਜ਼ਿਕਰ ਕੀਤਾ, ਅਸੀਂ ਵੀ ਕਈ ਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਸੇ ਸਵਾਲ ਕੀਤਾ ਕਿ ਕਿਉਂਕਿ ਅੰਮ੍ਰਿਤਾ ਵੜਿੰਗ ਨੂੰ ਅਸੀਂ ਕਾਫੀ ਐਕਟਿਵ ਦੇਖਦੇ ਹਾਂ ਪੋਲਿਟਿਕਸ 'ਚ, ਜਦੋਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਜਾਂ ਹੋਰ ਤਮਾਮ ਜਦੋਂ ਪ੍ਰੋਗਰਾਮ ਹੁੰਦੇ ਨੇ ਕਾਂਗਰਸ 'ਚ, ਉੱਤੇ ਅੰਮ੍ਰਿਤਾ ਵੜਿੰਗ ਨਜ਼ਰ ਆਉਂਦੇ ਨੇ। ਤਾਂ ਜਦੋਂ ਅਸੀਂ ਰਾਜਾ ਵੜਿੰਗ ਕੋਲੋਂ ਸਵਾਲ ਕਰਦੇ, ਉਹ ਕਹਿੰਦੇ ਉਹਨਾਂ ਦੀ ਮਰਜ਼ੀ ਹੈ, ਅਗਰ ਉਹਨਾਂ ਨੇ ਫੈਸਲਾ ਲੈਣਾ ਹੋਇਆ ਤੇ ਲੈ ਸਕਦੇ ਆ। ਹੁਣ ਦੇਖਦੇ ਹਾਂ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਅੰਮ੍ਰਿਤਾ ਰਾਜਾ ਵੜਿੰਗ ਦੇਖਣ ਨੂੰ ਮਿਲਣਗੇ ਐਸੇ ਉਮੀਦਵਾਰ। ਹਾਲਾਂਕਿ ਅਜੇ ਪਾਰਟੀ ਨੇ ਕੋਈ ਫੈਸਲਾ ਨਹੀਂ ਲਿਆ, ਅਜੇ ਸਿਰਫ ਚਰਚਾ ਹੈ, ਅਜੇ ਸਿਰਫ ਦਾਅਵੇਦਾਰੀਆਂ ਨੇ, ਅਜੇ ਕੋਈ ਵੀ ਡਿਸੀਜਨ ਨਹੀਂ ਹੋਇਆ। ਖੈਰ ਅਮਰਜੀਤ ਜੀ, ਮੈਂ ਇੱਥੇ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੀ। ਆਮ ਆਦਮੀ ਪਾਰਟੀ ਦੀ ਹਵਾ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਸਾਫ਼ ਤੌਰ ਤੇ ਦੇਖਣ ਨੂੰ ਮਿਲੀ। ਨੌ ਵਿਧਾਨ ਸਭਾ ਹਲਕੇ, ਨੌ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ, ਤੇ ਉਮੀਦਵਾਰ ਕੌਣ ਹੋ ਸਕਦਾ ਦੋ ਹਜ਼ਾਰ ਚੌਵੀ ਦੇ ਲਈ ਬਠਿੰਡਾ?
ਦੇਖੋ, ਹਵਾ ਦੀ ਗੱਲ ਕੀਤੀ ਯਾਰ ਤੁਸੀਂ ਪਹਿਲਾਂ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਦਾ ਨਾਅਰਾ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆਈ ਸੀਗੀ, ਤਾਂ ਬਦਲਾਅ ਲੋਕਾਂ ਦੇ ਵਿੱਚ ਵੀ ਕਾਫੀ ਸੀਗਾ ਕਿ ਬਦਲਾਅ ਲੋਕ ਚਾਹੁੰਦੇ ਸੀ, ਬਦਲਾਅ ਹੋਇਆ ਕਿਉਂਕਿ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਝੰਡਾ ਬੁਲੰਦ ਕੀਤਾ। ਤਾਂ ਹੁਣ ਕਾਫੀ ਜਿਹੜੇ ਸਮੀਕਰਨ ਬਦਲੇ ਨੇਗੇ, ਕਿਉਂਕਿ ਲਗਾਤਾਰ ਲੋਕਾਂ ਦੀਆਂ ਮੰਗਾਂ ਹੁੰਦੀਆਂ ਨੇਗੀਆਂ, ਉਹਨਾਂ ਤੇ ਖਰਾ ਕਿੰਨਾ ਕੁ ਪਾਰਟੀਆਂ ਉਤਰਦੀਆਂ ਨੇ। ਤਾਂ ਉਸ ਤੋਂ ਬਾਅਦ ਜਿਹੜਾ ਕੋਈ ਵੀ ਪਾਰਟੀ ਸੱਤਾਧਾਰੀ ਹੁੰਦੀ ਹੈ ਤਾਂ ਅਕਸਰ ਵਿਰੋਧ ਵੀ ਜਿਹੜਾ ਉਹਦਾ ਹੁੰਦਾ ਹੀ ਆ, ਲਾਜ਼ਮੀ ਹੋਣਾ। ਤਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਗੁਰਮੀਤ ਸਿੰਘ ਖੁੱਡੀਆਂ ਦਾ ਜਿਹੜਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ। ਸਾਡੀ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਵੀ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਜਿਹੜਾ ਕਿਹਾ ਗਿਆ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜਾ ਆਮ ਆਦਮੀ ਪਾਰਟੀ ਦੁਬਾਰਾ ਜਿਹੜਾ ਪੱਤਾ ਖੇਡ ਸਕਦੀ ਆ, ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਆ, ਕਿਉਂਕਿ ਲੰਬੀ ਹਲਕੇ ਦੇ ਵਿੱਚ ਉਹਨਾਂ ਵੱਲੋਂ ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਹਰਾਇਆ ਸੀ, ਤਾਂ ਦੁਬਾਰਾ ਵੀ ਜਿਹੜਾ ਆਮ ਆਦਮੀ ਪਾਰਟੀ ਗੁਰਮੀਤ ਸਿੰਘ ਖੁੱਡੀਆਂ ਦੇ ਉੱਪਰ ਜਿਹੜਾ ਪੱਤਾ ਖੇਡ ਸਕਦੀ ਹੈਗੀ, ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਮਾਨਸਾ ਏਰੀਏ ਦੇ ਵਿੱਚ ਵੀ ਜਿਹੜੇ ਆਪਣੀਆਂ ਹਲਚਲ ਜਿਹੜੀ ਤੇਜ਼ ਕੀਤੀ ਹੋਈ ਆ, ਪਿਛਲੇ ਸਮੇਂ ਤੋਂ ਲਗਾਤਾਰ ਜਿਹੜੇ ਰਾਬਤਾ ਕਾਇਮ ਕੀਤਾ ਜਾ ਰਿਹਾ। ਤਾਂ ਹਾਲਾਂਕਿ ਕਿਤੇ ਨਾ ਕਿਤੇ ਜਿਹੜਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਕਿ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜਾ ਉਮੀਦਵਾਰ ਆਮ ਆਦਮੀ ਪਾਰਟੀ ਹਲਕਾ ਬਠਿੰਡਾ ਤੋਂ ਉਮੀਦਵਾਰ ਐਲਾਨ ਸਕਦੀ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਅਮਰਜੀਤ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਅਜੇ ਸਿਰਫ ਚਰਚਾਵਾਂ ਨੇ, ਅਜੇ ਤੱਕ ਕਿਸੇ ਵੀ ਪਾਰਟੀ ਨੇ ਜੋ ਹੈ ਅਧਿਕਾਰਕ ਤੌਰ ਤੇ ਕੁਝ ਨਹੀਂ ਕੀਤਾ, ਕੋਈ ਪੁਸ਼ਟੀ ਨਹੀਂ ਕੀਤੀ ਕਿ ਹਾਂ ਹੀ ਸਾਡੇ ਉਮੀਦਵਾਰ ਹੋਣਗੇ। ਅਜੇ ਕੋਈ ਲਿਸਟ ਸਾਹਮਣੇ ਨਹੀਂ ਆਈ, ਪਰ ਸਰਗਰਮੀਆਂ ਕਿਹਦੀਆਂ ਤੇਜ਼ ਨੇ, ਕਿਸ ਦੀ ਹਲਚਲ ਵਧੀ ਹੈ Bathinda Lok Sabha Seat ਤੇ, ਉਸੇ ਅਸੀਂ ਗੱਲਬਾਤ ਕਰ ਰਹੇ ਸੀ ਮੇਰੇ ਸਹਿਯੋਗੀ ਅਮਰਜੀਤ ਦੇ ਨਾਲ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕੌਣ ਉਮੀਦਵਾਰ ਹੋ ਸਕਦੇ ਨੇ ਤੇ ਕੌਣ ਉਮੀਦਵਾਰ ਹੋਣੇ ਚਾਹੀਦੇ ਨੇ ਵੱਖ-ਵੱਖ ਪਾਰਟੀਆਂ ਦੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।